ਦੂਰ ਹੋ ਜਾਂਦੇ।
ਲਓ ਵੀ ਆਹ ਬੱਚਾ ਤੇ ਆਹ ਬੱਕਰੀ ਆ, ਦੋ ਬੱਚੇ ਆ ਇਹਦੇ
ਉਹ ਦੂਜਾ ਵੀ ਲਿਆ ਉਹਨੇ।
ਓ ਛੋਰਾ ਉਹ ਲਿਆ ਉਰੇ ਇੱਧਰ।
ਮਗਰ। ਤੇ ਭੋਲਿਆ ਕਿੰਨੇ ਨਗ ਲਿਆਇਆ ਬਾਈ ਅੱਜ?
ਆਹ ਹੀ ਆ ਭਰਾ।
ਇਹ ਬੱਕਰੀ ਦੇ ਮਗਰ ਦੋ ਬੱਚੇ ਆ।
ਆਹੋ,
ਤੇ ਕੀ ਕੀ ਆ? ਦੋਵੇਂ ਬੱਕਰੇ ਆ ਕਿ ਪੱਠ ਬੱਕਰਾ?
ਪੱਠ ਤੇ ਬੱਕਰਾ।
ਪੱਠ ਤੇ ਬੱਕਰਾ। ਲਓ ਵੀ,
ਓਏ ਦਈਆ ਯਾਰ, ਤੈਨੂੰ ਭੁਲੇਖਾ ਪੈ ਗਿਆ।
ਉਹ ਤੂੰ ਕੋਈ ਨਹੀਂ, ਕੁਛ ਨਹੀਂ ਹੁੰਦਾ ਯਾਰ, ਜਿਹੜੇ ਨੇ ਲੈਣੀ ਸੌਦਾ ਕਰਨਾ, ਕੋਈ ਗੱਲ ਨਹੀਂ।
ਹੈ ਹੈ ਆ ਗਈ ਥੱਲੇ ਛੱਡ ਇਹਨੂੰ।
ਇੱਥੇ ਕਿਹੜਾ ਵੀ ਚੁੰਗ ਲੈਣਗੇ ਫਿਰ ਕੇ ਜੂ।
ਸੁੰਘ ਲੈਣ ਦੇ, ਸੁੰਘ ਕੇ ਚੁੰਗੂਗਾ।
ਹਾਂ, ਉਹਦਾ ਕਿੱਡੀ ਗੱਲ ਆ ਫਿਰ, ਘਰੇ ਵੀ ਲੈਣੀ ਇਹਨੂੰ, ਕੋਈ ਗੱਲ ਨਹੀਂ।
ਬੱਕਰੀ ਨੂੰ ਸੁੰਘ ਲੈਣ ਦੇ ਪਹਿਲਾਂ, ਇਸੇ ਤੇ ਬੱਕਾ।
ਬੋਲਿਆ ਬੱਚੇ ਨਹੀਂ ਇਹਦੇ, ਮੈਂ ਤੈਨੂੰ
ਉਹ ਯਾਰ ਇਹ ਦਈਆ
ਲਓ ਵੀ ਆਹ ਬੱਕਰੀ ਦਾ ਸੌਦਾ ਹੋ ਚੁੱਕਿਆ, ਭੋਲੇ ਨੇ ਵੇਚਤੀ ਆ ਤੇ ਕ੍ਰਿਸ਼ਨ ਅੰਕਲ ਨੇ ਇਹ ਬੱਕਰੀ ਲੈ ਲਈ ਆ। ਲੈ ਲਈ ਵੀ ਅੰਕਲ ਇਹ ਬੱਕਰੀ?
ਹੋ ਗਏ ਦਸ ਹਜ਼ਾਰ ਦੇ ਲਿਖਾਈ ਇਹਨੇ ਦੇਣੀ ਹੈ।
ਕਿੰਨੇ ਦਾ ਹੋ ਗਿਆ ਸੌਦਾ? ਪੂਰੇ ਦਸ ਹਜ਼ਾਰ ਦਾ। ਲਿਖਾਈ ਤੂੰ ਦੇਣੀ ਆ?
ਦੇ ਦਿਆਂਗੇ ਯਾਰ, ਗੱਲ ਹੀ।
ਆ ਬੱਲੇ, ਐ ਤਾਂ ਨਹੀਂ ਭੋਲਾ ਭੱਜਦਾ।
ਬਸ ਹੋ ਗਿਆ ਫਿਰ, ਠੀਕ ਹੈ।
ਲਓ ਵੀ ਪਹਿਲਾ ਸੌਦਾ ਹੋਇਆ, ਬਹੁਤ ਵਧੀਆ।
ਇਹ ਬੋਲਿਆ ਜੇ ਹਾਂ ਲੱਗਦੀ ਹੁਣੇ ਸੂਈ ਯਾਰ, ਹਨਾ, ਦੋ
ਤੇ ਇਸੇ ਤਰ੍ਹਾਂ ਤੁਹਾਨੂੰ ਅਗਲੇ ਸੌਦੇ ਦਿਖਾਵਾਂਗੇ।
ਹੋਰ ਨਵੀਂ ਆ
ਹਾਂ
ਬੱਕਰੀ ਥੋੜੀ ਔਲ ਮੰਨਦੀ ਹੈ, ਇੱਕ ਬੱਚੇ ਨੂੰ ਤਾਂ ਚੰਗਾਉਂਦੀ ਹੈ ਖੁੱਲ ਖੁਸ਼ਕ ਹੋ ਕੇ ਤੇ ਇੱਕ
ਬਾਰਾਂ ਦੀ ਸੂਈ ਹੋਣੀ ਆ ਧਰਮ ਨਾਲ ਯਾਰ, ਭੈਣ ਚੋਦ ਦਾ ਕੰਮ ਹੋਵੇ ਯਾਰ, ਤੂੰ ਹੋਰ ਯਾਰ।
ਚੱਪਲ ਡਿੱਗ ਪਈ ਤੇਰੇ। ਹਰੇ ਬੱਚੇ ਗਾਲ ਨਾ ਕੱਢ ਭੋਲੇ, ਤੂੰ ਅੱਖਾਂ ਵੀ ਨਾ ਮੀਚੀ।
ਹਾਂ ਹਾਂ ਬਹੁਤ ਭਾਅ ਚ ਮਿਲ ਗਈ ਬੱਕਰੀ ਤੈਨੂੰ ਇਹ।
ਹਾਂ ਹਾਂ ਠੀਕ ਹੈ, ਠੀਕ ਹੈ।
ਜੇ ਥੋੜੇ ਪੈਸੇ ਕੱਢੇ ਭੋਲਾ ਤੇ ਮੂੰਹ ਨਹੀਂ।
ਨਾਲੇ ਬਰਬਰੀ ਦਾ ਭਾਲਦੇ ਆ ਲੋਕ ਯਾਰ।
ਹਾਂ, ਬਰਬਰੀ ਤਾਂ ਖੜਦੀ ਨਹੀਂ, ਇਹ ਤਾਂ ਫੀਮ ਬਣ ਗਈ।
ਹਾਂ, ਬਰਬਰੀ ਦਾ ਤੜਕੇ ਦਾ ਫੋਨ ਆਈ ਜਾਂਦਾ ਇਹਨੂੰ।
ਇਹ ਤਾਂ ਫੀਮ ਬਣ ਗਈ ਬਈ, ਬਰਬਰੀ ਕਾਦੀ ਬੱਕਰੀ ਆ।
ਨਹੀਂ ਫੜੀ ਜਾਂਦੀ, ਤੁਰੀ ਜਾਂਦੀ ਏ।
ਹੂੰ
ਪੰਜ ਹੂੰ ਮੇਰੀ ਨਹੀਂ
ਆ ਲਈ ਪਰਚੀ ਰੇ।
ਆ ਗਿਆ, ਆ ਗਿਆ।
ਸੁਣਦਾ।
ਨਹੀਂ ਓਏ,
ਬੁੱਧਵਾਰ ਨੂੰ ਦੇਂਗਾ?
ਬੁੱਧਵਾਰ ਨਹੀਂ, ਸ਼ੁੱਕਰਵਾਰ ਨੂੰ।
ਨਹੀਂ ਨਹੀਂ, ਬੁੱਧਵਾਰ ਆ ਮੰਡੀ ਕਿ ਸ਼ੁੱਕਰਵਾਰ ਕਦੋਂ ਆ?
ਸ਼ੁੱਕਰਵਾਰ ਆਉਂਗਾ ਮੈਂ।
ਬੁੱਧਵਾਰ ਬਾਹਰ ਜਾਣਾ ਸੀ।
ਵੀਰਵਾਰ ਜਾ ਕੇ tungwali ਦਵਾ ਕੇ ਸ਼ੁੱਕਰਵਾਰ ਦੇਊਂਗਾ। ਸੱਤ ਹਜ਼ਾਰ ਰਹਿ ਗਿਆ ਤੇਰਾ।
ਕਿੰਨਾ ਰਹਿ ਗਿਆ? ਵੇਖਿਓ ਰੇ, ਵੇਖ ਰੇ, ਦਸ ਚੋਂ ਕਿੰਨਾ ਰਹਿ ਗਿਆ?
ਅਰੇ ਵੇਖ ਰੇ, ਸੱਤ ਰਹਿ ਗਏ, ਨੌ ਹਜ਼ਾਰ ਰੁਪਈਆ ਦਾ ਫੜਦਾ ਨਾ ਪੜ
ਦੋ ਹਜ਼ਾਰ ਆ,
ਅੱਠ ਹਜ਼ਾਰ ਆ।
ਪਾਗਲ ਨਹੀਂ ਦੇ।
ਅੱਠ ਹਜ਼ਾਰ ਰਹਿ ਗਿਆ।
ਸੱਤ ਨੌ ਦੀ ਲਈ ਹੈ ਯਾਰ,
ਅੱਠ ਰਹਿ ਗਿਆ। ਉਹ ਦਸ
ਨੌ ਦੀ
ਤੁਹਾਡੇ ਅੱਗੇ ਕਾਲਾ ਉੱਲਾ ਯਾਰ।
ਦੀ ਯਾਰ ਲਿਖਾਈ ਕਰਾਈ ਆ ਯਾਰ, ਐਵੇਂ ਬਏ।
ਨੌ ਦੀ ਲਿਖਾਈ ਇਹਨੇ ਕਰਨੀ ਪਾਲ ਚ
ਨਹੀਂ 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 ਨਹੀਂ, ਉਹ ਨਹੀਂ ਹੁੰਦਾ ਫੇਰ।
ਹੈ ਕੀ
ਪਹਿਲਾਂ ਸੌਦਾ ਕਰੋ, ਗਾਲ ਗੂਲ ਨਾ ਕੱਢ ਲਿਓ ਜੇ।
ਨਹੀਂ, ਗਾਲ ਨਹੀਂ ਕੱਢਦੇ ਯਾਰ,
ਭਰਾਵਾ ਨਹੀਂ ਯਾਰ, ਗਲਾਲ ਗਾਲ ਨੂੰ
ਉਹ ਬਹੁਤ ਆ ਬੋਲਿਆ
ਇਹ ਮਾਰੀ ਜਾਂਦੇ ਐਵੇਂ।
ਕੀ ਯਾਰ।
ਕੀ ਹੈਗਾ। ਹਾਂ,
ਉਹ ਦੇ ਅੱਗੋਂ
ਨਵੇੜ ਦਿਓ ਕੰਮ,
ਨਹੀਂ ਨਹੀਂ, ਆ ਤੂੰ ਨਮੇੜ ਪਹਿਲਾਂ ਮੈਨੂੰ।
ਨਿਬੜ ਗਿਆ।
ਨਹੀਂ ਯਾਰ, ਦਸ ਚ ਲਿਖਾਈ ਤਾਂ ਆਖਿਆ, ਮੈਂ ਵੀ ਆਖਿਆ, ਐਵੇਂ ਰੌਲਾ ਨਹੀਂ ਨੌ ਹੈ, ਨੌ
ਨੌ ਚੋਂ ਨੌ ਚੋਂ ਲਿਖਾਈ ਆਖੀ, ਨੌ ਚੋਂ ਲਿਖਾਈ ਆਖੀ। ਦੋ ਹਜ਼ਾਰ ਠੀਕ ਆ ਫਿਰ।
ਦੋ ਤਾਂ ਫੜ ਲੈ, ਤੈਨੂੰ ਜਿੰਨੇ ਕਿਹੜਾ ਮੋਨੇ ਦੇਊਗਾ।
ਅੱਠ ਰਹਿ ਗਏ ਹੁਣ।
ਹਾਂ, ਰਹਿ ਗਿਆ ਅੱਠ, ਸੱਤ ਰਹਿ ਗਿਆ।
ਨਹੀਂ ਯਾਰ, ਆਪਾਂ ਹੁਣ ਤਾਂ
ਕਲੀਅਰ ਕਰੋ ਯਾਰ ਗੱਲ ਐ ਮੁੜ ਕੇ ਫਿਰ।
ਨਹੀਂ ਬਈ, ਨੌ ਚ ਮੁੱਕਿਆ ਹੈਗਾ ਸੌਦਾ
ਐ ਨੌ ਚ ਨਹੀਂ ਭਰਾਵਾ, ਦਸ ਚ ਹੋਈ ਜਾਂਦਾ।
ਯਾਰ, ਐਵੇਂ ਨਾ ਭਕਾਈ ਮਾਰੀ ਜੇ। ਨੌ ਚ ਤੈਨੂੰ ਮੁਕਾਇਆ, ਮੈਂ ਕਿਹਾ ਲਿਖਾਈ
ਐ ਨੌ ਚ ਨਹੀਂ।
ਨਹੀਂ,
ਕਰਾ ਦੀ।
ਹਾਂ ਨਹੀਂ ਭਰਾਵਾ ਨਹੀਂ,
ਸੱਚ ਸੱਚ ਗੱਲ ਕਰੋ ਭੋਲੇ, ਸੱਚ ਸੱਚ।
ਹਾਂ, ਨੌ ਚ ਹੀ ਹੋਇਆ ਯਾਰ।
ਸੱਚ ਮੈਂ ਦਸ ਆਖਿਆ, ਮੈਂ ਦਸ ਦੇਊਂਗਾ।
ਇਹ ਦਸ ਆਂਦਾ ਸੀ, ਮੈਂ ਇਹਨੂੰ ਅੱਠ ਲਾਇਆ, ਸੁਣ ਲਾ।
ਆ ਬੋਲੇ ਲਿਖਾਈ ਕਰਾ ਦੇ।
ਇਹ ਮੈਂ ਸਾਢੇ ਅੱਠ ਲਾਇਆ, ਮੈਂ ਭੋਮੇ ਰੱਖ ਮੈਂ ਯਾਰ ਇਹ ਆ ਮੈਨੂੰ ਕਿੰਨੇ ਲਾ ਦੇ, ਮੈਂ ਕਿਹਾ ਮੈਂ ਤਾਂ ਇਹਨੂੰ ਅੱਠ ਸਾਢੇ ਅੱਠ ਲਾ ਲਾ। ਇਹ ਮੈਂ ਦਸ ਦੀ ਆਂਦਾ। ਇਹ ਗੱਲ ਆਖੀ ਤੈਨੂੰ ਮੈਂ ਮੈਂ ਇਹਨੂੰ ਆਖਿਆ ਯਾਰ ਨੌ ਦੀ ਹੋ ਗਈ, ਮੈਂ
ਹੂੰ।
ਹੂੰ ਹੂੰ ਤੂੰ ਆਖੇ ਲਿਖਾਈ ਕਰਾ ਦੇ ਦਸ ਚ ਮੈਂ ਚੰਗਾ।
ਲਿਖਾਈ ਆਪਦੀ ਆਪਦੀ ਹੋ ਉਹ ਜਾਂਦਾ ਰਾ ਪਰੇ ਮਰੀ ਜਾਂਦਾ ਤੇ
ਨਹੀਂ ਨਹੀਂ ਯਾਰ, ਐਵੇਂ ਨਹੀਂ ਹੁੰਦਾ, ਧੱਕਾ ਨਹੀਂ ਹੁੰਦਾ,
ਚੱਲ ਤੂੰ ਇਹਨੂੰ ਹਜ਼ਾਰ ਹੋ ਹਜ਼ਾਰ ਹੋਰ ਦੇ ਦੇ, ਦੂਜੇ
ਰੱਖ ਲਾ ਫੇਰ ਇਹਦਾ।
ਐਵੇਂ ਨਹੀਂ ਗੱਲ।
ਮੰਗ ਸ਼ੁੱਕਰਵਾਰ ਦੇ ਦੀ।
ਨਹੀਂ ਨਹੀਂ, ਤੂੰ ਰੱਖ ਲਾ ਆਪਦੀ।
ਨਹੀਂ ਯਾਰ, ਐਵੇਂ ਨਹੀਂ ਫਿਰ ਗੱਲ ਹੋਣੀ
ਨੌ ਨੌ ਚੋਂ ਕੱਢ ਦੇ ਜਿਹੜੇ ਰਹਿ ਗਏ।
ਨਹੀਂ ਨਹੀਂ, ਜਿਹੜੀ ਗੱਲ ਕਰੀ ਮੈਂ ਤਾਂ ਭੱਜਦਾ ਨਹੀਂ, ਤੂੰ ਕੱਟਦੇ ਯਾਰ ਇਹ।
ਆਪਾਂ ਨਹੀਂ।
ਕਿਵੇਂ ਹੋ ਗਈ ਹੁਣ ਦੁਬਾਰਾ?
ਲਿਖਾਈ ਹੈ ਤੋਂ ਲਿਖਾਈ ਹੈ ਤੋਂ।
ਸਾਢੇ ਨੌ ਦੀ ਭੋਲਿਆ ਆ ਬੀੜੀ ਕੱਢੀ ਮੈਂ ਮੂੰਹ ਚੋਂ ਇੱਕ ਵਾਰੀ ਤੇਰੀ ਬ- ਗੱਲ ਸੁਣਦੇ ਤੇਰੀ ਇਹ।
ਆ ਤਾਂ ਤੂੰ
ਹਾਂ, ਕਿਵੇਂ ਹੋਈ ਭੋਲੇ ਹੁਣ ਦੱਸ ਸਹੀ।
ਸਾਢੇ ਨੌ
ਸਾਢੇ ਨੌ ਦੀ ਹੋਈ ਹੈ ਬਾਈ।
ਲਿਖਾਈ ਤੂੰ ਦੇਣੀ ਆ?
ਮੈਂ ਦੇ ਦੂੰਗਾ ਭਰਾਵਾ, ਚੱਲ
ਚੱਲ ਬਈ ਠੀਕ ਆ, ਇਹ ਸੌਦਾ ਕੈਂਸਲ ਹੋ ਚਲਿਆ ਸੀ।
ਤਿੰਨ ਸੌ ਬਣ ਗਿਆ ਇਹਦਾ।
ਬੋਲ ਦੇ ਵਿੱਚ ਥੋੜਾ ਜਿਹਾ ਫਰਕ ਰਹਿ ਗਿਆ ਅੰਕਲ, ਇਹਦੇ ਸੁਣਨ 'ਚ ਫਰਕ ਰਹਿ ਗਿਆ ਅੰਕਲ, ਇਹ ਜਦੋਂ ਦੱਸਦੀ ਕਰਕੇ
ਰੁਪਿਆ ਮਾਰ ਗਿਆ।
ਚਲ ਕੋਈ ਗੱਲ ਨੀ, ਲਿਖਾਈ ਕਰਾ ਦੇ ਵਾਦਾ।
ਤੇ ਮੁੜ ਕੇ ਆਖਿਆ ਫਿਰ ਦੁਬਾਰਾ ਸੌਦਾ ਹੋਇਆ ਹੈ।
ਇਹ ਇਹਦੇ ਰਹਿ ਗਏ ਸੁਣਨ ਚ ਫਰਕ।
ਸੁਣਨ 'ਚ ਫਰਕ ਰਹਿ ਗਿਆ।
ਨਾ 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 ਨਾ, ਮੈਂ ਤੇ ਇਸ ਗੱਲ ਦੀ ਸਹੁੰ ਦੇ ਦੇ ਜਾਂ ਮੈਂ ਦਿੰਦਾ, ਮੈਂ ਪੰਦਰਾਂ ਦੇਊਂਗਾ, ਮਾਂ ਚੋਦ ਜਿਹੜਾ ਨਾ ਦੇਵੇ, ਨਹੀਂ ਤੇ ਗਾਲਾਂ ਕੱਢੂੰਗਾ ਮੈਂ ਤਾਂ।
ਅੱਲਾ ਬਸ
ਗੱਸੇ ਆਵੇ ਇਧਰ।
ਪੰਜ ਸੌ
ਨਾ ਯਾਰ, ਗਾਲਾਂ ਕੱਢਿਆ ਕਰੋ।
ਪੰਜ ਸੌ
ਲਓ ਵੀ ਦੁਬਾਰਾ ਸੌਦਾ ਕਰਨਾ ਪਿਆ ਇਸ ਬੱਕਰੀ ਦਾ, ਸੁਣਨ ਦੇ ਵਿੱਚ ਭੁਲੇਖਾ ਰਹਿ ਗਿਆ ਸੀਗਾ। ਲਓ ਵੀ ਤਿੰਨਾਂ ਨਗਾਂ ਦਾ ਸੌਦਾ ਗਿਆ ਹੋ, ਭੋਲਾ ਹੋ ਗਿਆ ਖੁਸ਼।
ਉਹ ਤੇ ਤੂੰ ਹੌਲਾ ਆਉਣ ਲੱਗਿਆ।
ਤੇ ਪੈਸੇ ਸ਼ੁੱਕਰਵਾਰ ਨੂੰ ਦੇਣੇ ਇਹਨੂੰ।
ਸ਼ੁੱਕਰਵਾਰ ਨੂੰ।
ਲੈ ਵੀ ਸ਼ੁੱਕਰਵਾਰ ਨੂੰ ਪੈਸੇ ਦੇਣੇ। ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ।
ਕੱਟਾ ਬੰਦਾ ਯਾਰ।
ਲਓ ਵੀ ਮਿੱਤਰੋ, ਆਹ ਬੱਕਰੀ ਆ ਜਿਹੜੀ ਅੰਕਲ ਕ੍ਰਿਸ਼ਨ ਦੇ ਬੱਕਰੀ ਆ ਇਹ, ਤੇ ਦੋ ਬੱਚੇ ਆ ਇਹਦੇ ਮਗਰ।
ਤੈਨੂੰ ਬਾਈ ਦਾ ਪਤਾ ਕਲੀਅਰ ਹੀ ਦੱਸਤੀ, ਤੈਨੂੰ ਵੀ ਸਾਰਾ ਪਤਾ ਤੇਰੇ ਪਿੰਡ ਦਾ, ਮੈਂ ਤੇਰਾ ਗੁਆਂਢੀ ਹੈ, ਕਿਉਂ ਬਈ? ਹਾਂ, ਤੈਨੂੰ ਹੁਣ ਕੀ ਉਹਦਾ ਹੈਗਾ।
ਇੱਥੋਂ ਹੀ ਇਹ ਲਈ ਸੀਗੀ
ਨਹੀਂ ਆਏ ਨਹੀਂ, ਤੁਸੀਂ ਵੀ ਮੰਡੀ ਤੇ ਆਉਣਾ ਜੋ ਮੇਰਾ
ਬਸ ਫੇਰ
ਤੇ ਇੱਕ ਬੱਚਾ ਆ,
ਮਰਜ਼ੀ ਆ ਨਾ ਇਹ ਵੀ।
ਉਹ ਤੂੰ ਆਪ ਹਿਸਾਬ ਲਾ ਲਾ, ਮੈਨੂੰ ਉਹ ਬੱਕਰੇ ਉਹ ਬੱਕਰੇ ਦੇ ਪੱਚੀ ਸੌ ਦਿੰਦੇ ਸੀ ਕਿ ਨਹੀਂ?
ਤੇ ਸੌਦਾ ਦੁਬਾਰਾ ਚੱਲ
ਕੱਲਾ ਮੈਨੂੰ
ਯਾਰ ਕੱਲਾ ਦੇ ਕੇ
ਪਿਆ।
ਵੀ ਰਹਿ ਰਹਿ ਹੀ ਗਿਆ ਦੀ ਮਗਰ ਇਹ।
ਤਾਇਆ ਸਾ ਕੱਲਾ ਦੇ ਕੇ ਫਿਰ ਬੱਕਰਾ ਆਪਾਂ ਗਏ।
ਤੇ ਮੈਂ ਕਿਹਾ ਵੀ ਨਹੀਂ ਦੇਣਾ ਆਪਾਂ ਕੱਲਾ, ਆਪਾਂ ਜੋੜਾ ਹੀ ਦੇਣਾ ਇਹ ਬੱਚੇ ਚੁੰਗਣ ਦੇ ਨਾਲ।
ਵੇਖ ਲੈ ਫੜ ਯਾਰ, ਲੈ ਫਿਰ ਮੈਂ ਉੱਤੇ ਕਰਤਾ ਜਿੰਨਾ ਉਹਨੇ ਕਿਹਾ ਸੀਗਾ ਫਿਰ ਫੜ।
ਹਾਂ, ਕੀ ਆਖਿਆ?
ਉਹ ਗਿਆਰਾਂ ਕਹਿੰਦਾ ਯਾਰ, ਦੋ ਸੌ ਉੱਤੇ ਕਰਤਾ ਯਾਰ, ਉਹਨੇ ਆਪੇ ਕਰਤਾ ਯਾਰ ਤਾਇਆ, ਫੜ ਯਾਰ
ਬਸ ਹੋ ਗਿਆ ਹੁਣ ਤਾਂ ਬਸ। ਹਾਂ,
ਫਿਰ ਉਹ ਮਾੜੇ
ਕੋਈ ਨੀ।
ਬਸ ਹੁਣ ਬਸ
ਪਾਉਗੇ,
ਉਹ ਲੱਗਿਆ ਲਗਾਇਆ ਨੂੰ ਛੱਡ ਪਰੇ
ਨਵੇੜ ਕੰਮ ਬਸ।
ਉਹ ਪਾਉਗੇ ਮਾੜੇ ਦੋ ਸੌ ਘੱਟ ਲਾ ਕੇ ਗਏ
ਯਾਰ।
ਹਾਂ,
ਆ। ਵੀਡੀਓ ਬਣੀ ਪਹਿਲਾਂ, ਐਂ ਹੀ ਬਣੀ ਆ
ਓ ਯਾਰ ਫਿਰ ਹੁਣ ਉਹ
ਉਹ
ਬਾਈ ਵੀਡੀਓ।
ਭਾਊ ਕੇ
ਲੱਗਿਆ ਨੇ ਤੋਂ
ਓਏ ਉਹ
ਜਿਹਦੇ ਜੇ ਫਰਕ ਨਹੀਂਗਾ।
ਹਾਂ, ਨਹੀਂ
ਨਗਦ ਆਧਾਰ ਵੀ ਕਰਦਾ ਸੀ, ਪੈਸੇ ਵੀ ਨਗਦ ਦੇਊਗਾ।
ਇਹ ਪੈਸੇ ਨਗਦ ਦਊਗਾ।
ਅਸੀਂ ਪੈਸੇ ਵੀ ਨਗਦ ਦਿੰਦੇ ਤੈਨੂੰ।
ਦੂਜੀ ਗੱਲ ਇੱਕ ਮਿੰਟ, ਨਹੀਂ ਨਹੀਂ ਨਗਦ ਨਹੀਂ ਸੀ, ਉਹ ਮੰਡੀ ਦੇ ਅਗਲੀ ਤੇ ਕਹਿੰਦਾ ਸੀ ਬੁੱਧਵਾਰ ਵਾਲੀ
ਨਹੀਂ ਨਹੀਂ, ਉਹ ਵੀ ਨਗਦੀ ਸੀਗੀ, ਉਹਨਾਂ ਦੇ ਕਿੱਥੇ ਦਰ ਜਾਂਦੇ
ਆਹੋ, ਪੈਸੇ ਵੀ ਉਧਾਰ ਸੀ ਉਹ, ਕੋਈ ਅੱਧੇ ਪੈਸੇ ਉਧਾਰ ਸੀਗੇ, ਤੈਨੂੰ ਨਗਦ ਰੁਪਈਏ ਮਿਲਦੇ ਆ।
ਤੇ। ਨਾਲੇ ਨਹੀਂ ਸੱਚੀ ਗੱਲ ਕਰਾਂਗੇ ਆਪਾਂ। ਦੂਜੀ ਗੱਲ ਉਹ ਜੇ ਭਾਊ ਕੇ ਨੇ ਇਹਦੇ ਨਾਲ ਲਾਉਣਾਗਾ ਫੇਰ ਮੈਂ ਵਰ ਖਿਲਾਫਾਂ ਤੇਰੇ ਬਹਿਣਾ ਵੀ ਮੰਨ ਕੇ ਚੱਲ ਇਹ ਆਪਦੀ ਜਗ੍ਹਾ ਤੇ ਭਾਊ ਕੇ ਆਪਦੀ ਜਗ੍ਹਾ ਤੇ ਆ।
ਨਹੀਂ ਫਿਰ ਹੁਣ ਮੈਂ ਮੇਰੀ ਗੱਲ ਸੁਣ, ਉਹਨਾਂ ਨੂੰ ਆਪਾਂ ਇਹ ਉਹ ਸੋਲਾਂ ਮੰਗਿਆ ਸੀ ਕਿ ਨਹੀਂ ਤੇਰੇ ਸਾਹਮਣੇ?
ਆਪਾਂ ਨੂੰ ਭਾਊ ਕੇ ਵੀ ਆਪਣੇ ਨੇੜੇ ਆ ਤੇ ਤਾਂ ਮੰਨ
ਸੋਲਾਂ ਮੰਗ ਕੇ ਫਿਰ ਉਹ ਆਂਦੇ ਵੀ ਕਿੰਨੇ ਦੇਣੀ? ਮੈਂ ਕਿਹਾ ਵੀ ਪੰਦਰਾਂ ਦੀ।
ਚੱਲ ਆ ਫੜ ਯਾਰ,
ਹਿਸਾਬ ਜੇ ਚ ਕਰਦੇ ਯਾਰ, ਹਿਸਾਬ ਜੇ ਚ ਕਰਦੇ।
ਉਹਦਾ ਇੱਕੋ ਹੀ ਦੱਸ ਦੇ। ਮੈਂ ਕਿਹਾ ਯਾਰ ਤੇ ਚੌਦਾਂ ਦੀ ਲੈ ਜਾਓ। ਫਿਰ ਉਹ ਆਂਹਦਾ ਯਾਰ ਆਹ ਚੱਕ ਕੇ ਦੋ ਸੌ ਘੱਟ ਬਾਰਾਂ ਹਜ਼ਾਰ ਰੁਪਈਆ। ਇਹ ਗੱਲ ਹੋਈ ਕਿ ਨਹੀਂ ਹੋਈ?
ਬਾਈ ਆਪਣਾ ਪਿੰਡ ਕਿਹੜਾ?
ਫਿਰ ਤੈਨੂੰ ਵੀ ਕਹਿੰਦੇ ਸੀ ਉਹ
ਸੁਖਨਾ ਸੁਖਨਾ ਬਲੂ।
ਸੁਖਨਾ। ਫੇਰ ਤਾਂ ਪਿੰਡ ਦੇ ਹੀ ਆ ਤੁਸੀਂ।
ਤੇ ਪਰ ਫਿਰ ਗਲਤ ਕਿਹਾ ਹੀ ਨਹੀਂ।
ਆ ਫੜ ਫਿਰ ਤਾਂਹੀਓ
ਬਸ ਹੋ ਗਿਆ
ਕੀ ਕਹਿਤਾ
ਦਾ ਯਾਰ ਹੋਰ ਮੈਂ
ਕੰਮ ਯਾਰ, ਬਸ
ਬੋਲ,
ਗਿਆਰਾਂ ਦੋ ਸੌ ਕਹਿ ਤਾ ਇਹਨੂੰ ਯਾਰ।
ਗਿਆਰਾਂ ਦੋ ਸੌ ਹੋ ਗਿਆ ਬਸ ਹੁਣ ਯਾਰ, ਹੁਣ ਕੀ ਰਹਿ ਗਿਆ?
ਵੇਖ ਲੈ ਯਾਰ।
ਹੈਂ
ਬਾ ਲਿਆ ਫੜਾ ਰੱਸਾ, ਨਵੇੜ ਨਵੇੜ
ਨਹੀਂ, ਰੱਸਾ ਤਾਂ ਲੈ
ਫੜਾ ਗਿਆਰਾਂ ਦੋ ਸੌ।
ਕੰਮ ਬਸ। ਹਾਂ,
ਜਾ, ਭਾਵੇਂ ਤੂੰ ਹੀ ਲੈ ਜਾ।
ਚਾ ਮੰਨ ਕੇ ਜਾ ਫੜ ਲੈ ਤੂੰ, ਐ ਕਰੀ ਲਿਖਾਈ ਉਹ ਕਰਾ ਦੂ ਆ ਤਰਦਾ
ਮੈਂ ਉਹ ਨਹੀਂ ਲੈ ਕੇ ਜਾਣੀ। ਹਾਂ ਹਾਂ
ਚੱਲ ਇਹ ਲਿਖਾਈ ਇਹ ਕਰਾ
ਲਿਖਾਈ
ਲਿਖਾਈ ਨਾਲ ਨਹੀਂ
ਦੂਗਾ,
ਹਾਂ,
ਯਾਰ ਬਈ ਨਾ
ਠੀਕ ਆ ਯਾਰ।
ਲਿਖਾਈ ਉਹ ਕਰਾ ਦੂ ਬਸ ਯਾਰ, ਐ ਨਹੀਂਗਾ ਬਸ
ਬਸ
ਉਹ ਲੈ ਲਾ,
ਯਾਰ ਲੈਣੀ ਬਾਰਾਂ ਦੀ, ਬਾਰਾਂ ਦੀ ਲੈ ਜਾ ਉਹਨਾਂ ਨੂੰ ਤੇਰਾ।
ਪਰਚੀ ਬਾਏ ਉਹ ਬਸ ਪਰਚੀ ਕੱਟ,
ਉਹ ਤੂੰ ਬੰਦਾ ਮੇਰਾ ਵੇ ਬਸ ਤੇਰਾ ਬਾਰਾਂ ਦੀ ਲੈ
ਬਾ ਕੋਈ
ਬਾ ਪਰਚੀ ਕੱਟ ਯਾਰ।
ਜਾ ਬਸ ਪੁੱਤਾ ਫੜ
ਉਹ ਬਸ ਗਿਆਰਾਂ
ਉਹ
ਲੈ ਪਰਚੀ
ਦੋ ਸੌ।
ਰੱਖ ਲੈ, ਲਿਹਾਜ਼ ਵਾਲਾ ਬੰਦਾ, ਇਹਨਾਂ ਦੇ ਸੌ ਕੰਮ ਆਉਣਾ ਪਿੰਡ ਦਾ।
ਆਪਦੀ ਆਪਦੀ ਇੱਕ ਇੱਕ ਮਿੰਟ, ਇੱਕ ਮਿੰਟ, ਬਾਰਾਂ ਦੀ ਆ ਪਰਚੀ ਆਪਦੀ ਆਪਦੀ ਆਲਾ। ਮੈਂ ਫਿਰ ਉਹਨਾਂ ਮੈਨੂੰ ਤਾਂ ਸੌ ਹੀ ਵਧਾਇਆ ਉਹਨਾਂ ਨਾਲੋਂ, ਮੈਂ ਕੋਈ ਬਾਹਲੇ ਨਹੀਂ ਵਧਾਤੇ ਜਦੋਂ ਫਿਰ ਤੇਰਾ ਆਪਦਾ ਜਾ ਲੈ ਜਾ ਪਰਚੀ ਆਪਦੀ ਆਪਦੀ ਹੁਣ ਬਾਰਾਂ ਫਿਰ ਰਹਿਣ ਦੇ ਆਲਾ।
ਨਹੀਂ ਫੇਰ ਰਹਿਣ ਦੇ, ਨਹੀਂ ਫੇਰ ਫੇਰ ਰਹਿਣ ਦੇ ਯਾਰ।
ਓ ਯਾਰ ਤਾਇਆ ਮੰਨ ਯਾਰ, ਫਿਰ
ਹਾਂ, ਬਸ ਫਿਰ ਰਹਿਣ ਦੇ।
ਉਹ ਬੱਕਰੀ ਮੈਨੂੰ ਪਤਾ ਜਿੰਨੇ ਦੀ ਵਿਕਣੀ ਹੈਗੀ ਤੁੰਗ ਵਾਲੀ, ਇਹਨੂੰ ਵਿਚਾਰੇ ਨੂੰ ਨਹੀਂ ਪਤਾ, ਫਿਰ ਆਪਾਂ ਨੂੰ ਤਾਂ ਪਤਾ ਵੀ ਜਿੰਨੇ ਦਾ ਮਾਲ ਹੈਗਾ ਏ।
ਆਪਦੇ ਬੰਦੇ ਆ ਯਾਰ, ਯਾਰ ਆਪਦੇ ਬੰਦੇ ਆ ਤਾਇਆ, ਫਿਰ ਹੁਣ ਕਾਹਦੇ ਪਿੱਛੇ ਸੋਲਾਂ ਦੋ ਸੌ ਪਿੱਛੇ
ਉਹ ਬਾਈ ਗੱਲ ਤਾਂ ਸੁਣ ਯਾਰ,
ਜਾਣ ਦੇ।
ਖੜ ਜਾ ਇੱਕ ਮਿੰਟ, ਕੋਈ ਨਹੀਂ ਯਾਰ ਮੈਂ ਕਰਦਾ ਇਹਨੂੰ ਹਿਸਾਬ ਚ ਹੁਣ ਸਹੀ ਗੱਲ ਆ ਹੁੰਦਾ ਯਾਰ।
ਆਪਾਂ ਗਲਤ ਰੁਪਈਏ ਨਹੀਂ ਫਿਰ ਰੱਖੇ ਉੱਥੇ, ਪੰਦਰਾਂ ਪੰਦਰਾਂ ਹੀ ਕਰੀ ਗਏ ਉਹਨਾਂ ਕੋਲੇ ਉਹਦੇ।
ਦੇ ਦੇ ਯਾਰ ਅੰਕਲ ਯਾਰ ਬੱਕਰੀ।
ਮੈਂ ਇੱਥੇ ਹੁਣ ਦੇ ਦੀ ਫਿਰ ਉਹ ਤੇਰੇ ਸਾਹਮਣੇ ਕਿੰਨੇ ਰੁਪਈਏ ਮੰਗੇ ਪਹਿਲਾਂ, ਤੇ ਫੇਰ ਹੁਣ ਆਪਾਂ ਫਿਰ ਰਾਹ ਹੀ ਦੇਤਾ ਉਹਨੂੰ।
ਮੈਂ ਮੰਗੇ ਮੰਗਾਏ ਉਹ ਲੱਗੇ ਤਾਂ ਚਲੋ ਉਧਾਰ ਵੀ ਕਰਦੇ।
ਜਦੋਂ ਫਿਰ ਉਹ ਗੁਆਂਢੀ ਹੈਗਾ ਤਾਂ ਆਪਾਂ ਰਾਹ ਹੀ ਦੇਤਾ ਉਹਨੂੰ ਵੀ ਲੈ ਜਾ ਬਾਈ ਤੂੰ। ਕਰਦੇ ਫਿਰ ਟੱਪ ਜਾ ਉੱਧਰ ਜਾ ਉਹਦੇ।
ਭੱਜੂਗਾ
ਨਹੀਂ ਨਹੀਂ ਜੀ।
ਹਾਂ ਯਾਰ, ਤੂੰ ਜਾ ਤੇ ਮੈਨੂੰ ਕੀ ਕਹਿਣਾ, ਉਧਰ ਜਾ।
ਲਓ ਵੀ ਬਾਈ ਚੜ ਗਿਆ ਮੋਟਰਸਾਈਕਲ ਤੇ ਤੇ ਆਖਰੀ ਸੌਦੇ ਆ ਇਹ।
ਤੈਨੂੰ ਪਤਾ ਫਿਰ? ਨਹੀਂ, ਤੈਨੂੰ ਨਹੀਂ ਪਤਾ ਫਿਰ ਜਿੰਨੇ ਲੱਗੇਗੇ ਤੇ ਮੈਂ ਫਿਰ ਸਿੱਧਾ ਹੀ ਕਹਦਾ ਤੇਰਾ
ਪਤਾ ਕੀ ਆ, ਮੈਨੂੰ ਪਤਾ, ਮੇਰੀ ਸੁਣ ਨਾ ਨਾ ਨਾ
ਚੱਲ ਹੋ ਨੇੜੇ ਬਾਈ, ਨਵੇੜ ਦੇ ਯਾਰ।
ਆਪਦਾ ਤੇ ਮੈਂ ਪਾਇਆ ਹੀ ਕੁਛ ਨਹੀਂ।
ਬਾ ਨੇੜੇ ਕੀ ਮੰਨ ਕੇ ਚੱਲ,
ਮੈਂ ਤੇ ਬੱਕਰੀ ਭਾਈ ਅਠਾਰਾਂ ਹਜ਼ਾਰ ਦੀ ਹੈਗੀ, ਜਿਹਨੂੰ ਮਰਜ਼ੀ ਵਿਖਾ ਲਈ ਤੂੰ।
ਬਾ ਸਾਢੇ ਗਿਆਰਾਂ ਦੀ ਕਰਤੀ।
ਉਹ ਲੈ ਉਹਦਾ ਸਾਢੇ ਗਿਆਰਾਂ ਦੀ ਕਰਤੀ ਮੈਂ ਯਾਰ।
ਲਿਖਾਈ ਆਪਦੀ ਆਪਦੀ, ਲਿਖਾਈ ਆਪਦੀ ਆਪਦੀ।
ਆਪੋ ਆਪਣੀ ਲਿਖਾਈ ਫੜ ਦੇ, ਫੜਾ ਦੇ ਸਾਈ।
ਸਾਡੇ ਆ ਜਾ ਯਾਰ, ਕੁਛ ਨਹੀਂ ਹੁੰਦਾ,
ਨਹੀਂ ਭਾਈ, ਤੂੰ ਤਾਂ
ਆ ਜਾ ਬਾਈ, ਉਹ ਆ
ਆ ਜਾ ਯਾਰ, ਤੂੰ ਰਸਤਾ ਫੜ।
ਲੱਗਿਆ ਜੇ ਚਾਰ ਸੌ ਲੱਗਿਆ ਜੇ ਚਾਰ
ਜਾ ਯਾਰ ਬਾਈ, ਮੈਂ ਫੜਾਉਣਾ ਖੋਲ ਕੇ ਯਾਰ।
ਓ ਯਾਰ ਪਰ ਲੱਕੜ ਘਟ ਜੇ ਯਾਰ
ਸੌ ਘਟਾਈ ਜਾਂਦਾ ਮੈਨੂੰ ਯਾਰ।
ਓ ਯਾਰ ਘਾਟੇ ਵਾਧੇ ਅੰਕਲ ਹੁੰਦੇ ਹੀ ਰਹਿੰਦੇ ਆ ਫਿਰ ਹੁਣ।
ਤਾਇਆ, ਤੂੰ ਤਾਂ ਫਿਰ ਯਾਰ ਹੁਣ ਫਿਰ ਉਹੀ ਗੱਲ ਆ।
ਘਾਟਾ ਕਹੀਏ ਫਿਰ ਲੱਗਿਆ ਜੇ ਵੀ ਘਟਾ ਦੇ ਉਹਨੇ।
ਹੁਣ ਹੋਰ ਕੋਈ ਵਪਾਰੀ ਵੀ ਹੈ ਨਹੀਂ।
ਬਾਤ ਇਹ ਵੀ ਨਾ ਸੋਚ ਕੱਲਾ ਆਪਦਾ ਬੰਦਾ। ਦੂਜੀ ਗੱਲ ਯਾਰ, ਤੂੰ ਹੁਣ ਪਹਿਲੀ ਵਾਰ ਮੰਡੀ ਤੇ ਆਇਆ, ਜੇ ਪਹਿਲੀ ਵਾਰ ਮੋੜਤਾ ਉਹ ਬੰਦੇ ਨੂੰ ਯਾਰ, ਫੇਰ ਉਹੀ ਗੱਲ ਆ।
ਓਏ ਇਹਨਾਂ ਦਾ ਵੀ ਪਿੰਡ ਦਾ ਮਸਲਾ ਯਾਰ, ਸੌ ਲਿਹਾਜ਼ ਹੁੰਦੀ ਆ ਬੰਦੇ ਦੀ ਪਹਿਲੀ ਵਾਰ। ਹਾਂ, ਆਪਾਂ ਮੋੜਨਾ ਨਹੀਂ ਇਹਨੂੰ ਬੰਦੇ ਨੂੰ। ਚੱਲ ਬਈ।
ਚੱਲ ਫੜਾ ਯਾਰ ਅੰਕਲ, ਗਣਾ ਪੈਸੇ ਇਹਨੂੰ ਬਸ। ਸਾਢੇ ਗਿਆਰਾਂ, ਲਿਖਾਈ
ਲੱਗਿਆ ਜੇ ਲੈ ਜਾ ਯਾਰ ਬਸ।
ਓ
ਆਪਦੀ ਆਪ।
ਹੁਣ ਫਿਰ ਲੱਗਿਆ ਜੇ ਕਰਦੇ ਜਿਹਨੇ ਲਾਏ
ਯਾਰ ਕਿਉਂ ਯਾਰ ਅੰਕਲ,
ਨਹੀਂ ਫਿਰ ਰਹਿੰਦੇ ਯਾਰ, ਹੁਣ ਤਾਂ
ਮੈਨੂੰ, ਮੈਂ ਦਿੱਤੀ ਨਹੀਂ ਉਹਨੂੰ।
ਮੈਂ ਯਾਰ ਫਿਰ ਹੁਣ ਤੂੰ ਯਾਰ ਤੂੰ ਯਾਰ ਫੜਾ ਤੂੰ ਪੈਸੇ, ਮੈਂ ਬੈਠਾ
ਕੁਛ ਨਹੀਂ ਰਹਿ ਗਿਆ ਯਾਰ।
ਲੈ ਫੜਾ ਯਾਰ, ਫੜਾ।
ਫਿਰ ਲੱਗਾ ਨਹੀਂ ਲਾਇਆ ਫਿਰ।
ਉਹ ਫਿਰ ਹੁਣ ਦੱਸ ਯਾਰ, ਹੁਣ ਤੇਰਾ ਮਾਣ ਕਰੀ ਜਾਂਦਾ ਮੈਂ।
ਚੱਲ ਗਿਣ ਯਾਰ। ਨਹੀਂ ਯਾਰ, ਪੈਸੇ ਕੱਢ ਬਾਈ ਤੂੰ ਯਾਰ।
ਸਾਢੇ ਗਿਆਰਾਂ ਤੇ ਲਿਖਾਈ ਆਪਦੀ ਆਪਦੀ ਬਸ।
ਤਿੰਨ ਸੌ ਦਾ ਹੀ ਫਰਕ ਆ ਫਿਰ।
ਹਾਂ,
ਇੱਕ ਗੱਲ ਨਾ ਮੂਹਰੋਂ ਬੋਲਾ, ਰੱਸਾ ਦੀ ਤਾਂ ਮੇਰੇ ਗੱਲ 'ਚ ਵੀ ਓਨਾ ਹੀ ਆਉਂਦਾ।
ਹਾਂ,
ਰੱਸਾ ਪੰਜ ਮੇਰੇ ਕੋਲ।
ਤੇਰੇ ਥੋੜੀ ਪਾਉਂਗਾ,
ਆ
ਲੈ ਵੇਖ ਲੈ
ਉਹ ਤੇਰੇ
ਲਓ ਬਾਈ ਜੀ,
ਬੱਕਰੀ ਤੇ ਲੈ।
ਨਹੀਂ ਪਾਉਂਦਾ।
ਦੋ ਬੱਚੇ ਆ ਇਹਦੇ ਮਗਰ।
ਮੇਰੇ ਪਵਾਈ ਜਾਂਦਾ ਰੱਸਾ ਤੂੰ, ਹੋਰ ਕੀ ਕਰੇ? ਅਠਾਰਾਂ ਹਜ਼ਾਰ ਦੀ ਬੱਕਰੀ ਹੈਗੀ, ਤੂੰ ਰੱਸਾ ਹੀ ਪਵਾਈ ਜਾਂਦਾ
ਲੈ
ਚੱਲ ਬਾਈ ਪੈਸੇ ਕੱਢ ਖਾ ਯਾਰ,
ਵੇਲਾ।
ਲੈ ਕੱਢ ਬਾਈ ਪੈਸੇ,
ਨਵੇੜ ਕੰਮ ਗਿਣ ਦੇ।
ਇਹ ਵੀ ਜਵਾਕਾਂ ਵਾਲੀਆਂ ਗੱਲਾਂ ਯਾਰ ਤੂੰ।
ਲੈ ਫੜਾ ਤੂੰ, ਕੋਈ ਨੀ
ਬਸ ਹੋ ਗਿਆ ਕੰਮ।
ਹਾਂ ਹਾਂ ਯਾਰ, ਪੈਸੇ ਕੱਢੇਗਾ ਤਾਂ ਫੇਰ ਹੋਊਗਾ, ਜੇ ਜੇਬ ਚੋਂ ਪੈਸੇ ਨਹੀਂ ਕੱਢਦਾ।
ਹੋ ਗਿਆ ਯਾਰ। ਉਹ ਜਦੋਂ ਮੈਂ ਬੈਠਾ, ਜਦੋਂ ਮੈਂ ਬੈਠਾ ਯਾਰ।
ਪੈਸੇ ਤਾਂ ਇਹਨੂੰ ਮੈਂ ਦੇ ਦੇਣਾ, ਘਰੇ ਜਾ ਕੇ ਤਾਰ ਦੂਗਾ, ਪੈਸੇ ਤਾਂ ਦੇ ਦੇਣਾ ਇਹਨੂੰ ਮੈਂ।
ਆਹੋ ਚੱਲ ਤਾਰ ਦੂਗਾ, ਠੀਕ ਆ।
ਆ ਐਂ ਕਰ ਲਾ, ਚੱਲ ਹਾਂ ਬਿਆਨਾ ਦੇ ਦੇ ਕਿੰਨਾ ਹੈ।
ਆ ਪੰਦਰਾਂ ਸੌ, ਸਾਢੇ ਗਿਆਰਾਂ, ਦਸ ਹਜ਼ਾਰ ਰਹਿ ਗਿਆ ਤੇ ਲਿਖਾਈ ਆਪਦੀ ਆਪਦੀ ਆ।
ਠੀਕ ਆ, ਬਸ ਦਸ ਨੂੰ ਮੈਂ ਘਰੇ ਉਧਰ ਦੀ ਤਾਰ ਦੂਗਾ।
ਫੜ ਦਸ ਹਜ਼ਾਰ ਆ ਫੜ।
ਹਾਂ, ਲਿਖਾਈ ਕਰਾ ਲਓ।
ਦਸ ਇਹਨੂੰ ਮੈਂ ਉੱਥੇ ਘਰੇ ਫੜਾ ਦੂੰ ਤੇ।
ਚੱਲ
ਹਾਂ ਮੈਂ
ਉਹ ਤਾਂ ਕੋਈ ਗੱਲ ਨਹੀਂ ਯਾਰ, ਉਹ ਤਾਂ ਕੋਈ ਗੱਲ
ਆਹੋ ਲੱਦ ਕੇ ਲੈ ਜੂਗਾ,
ਆ ਫੜ, ਹਲੋ ਆ ਪੈਸੇ ਫੜ ਤੂੰ
ਨਹੀਂ ਯਾਰ।
ਰੱਖ ਲਾ ਹੁਣ ਤਾਂ।
ਯਾਰ। ਮੈਂ ਆਪ ਯਾਰ ਫਿਰ ਉਹੀ ਗੱਲ, ਚਾਹ ਪਿਆ ਦੀ ਯਾਰ ਤਾਏ ਨੂੰ।
ਯਾਰ ਕਿਉਂ ਪੁੱਤ?
ਆ ਫੜਾ, ਹੱਥ ਕਰ ਲਾ ਕੇ
ਬਾਈ ਦਾ ਪਿੰਡ ਆ ਸੁਖਨਾ
ਹਾਂਜੀ ਹਾਂਜੀ।
ਖੁਸ਼ ਹੋ ਕੇ ਦੇ ਦੇ ਯਾਰ।
ਓ ਯਾਰ ਲੈ ਹੁਣ ਲੱਗਿਆ ਜੇ ਕਿਉਂ ਘਟਾਈ ਜਾਂਦਾ ਮੈਨੂੰ?
ਤੇ
ਆ ਫੜ ਬਸ ਬਸ।
ਜਾਂ ਫਿਰ ਲਿਖਾਈ ਇਹ ਤੋਂ ਕਰਾ ਦੇ, ਜਾਂ ਲਿਖਾਈ ਇਹ ਤੋਂ
ਉਹ ਲਿਹਾਜ਼ ਵਾਲਾ ਬੰਦਾ ਯਾਰ।
ਨਹੀਂ ਨਹੀਂ, ਜਿਹੜੀ ਗੱਲ
ਲੈ ਲਈ ਹੁਣ ਫਿਰ, ਜਾਂ ਲਿਖਾਈ ਲੈ ਲਈ ਇਹ ਤੋਂ। ਮੈਂ ਹੁਣ ਫਿਰ ਤੈਨੂੰ ਪੰਜ ਸੌ ਛੱਡਤਾ ਤੈਨੂੰ ਲੱਗਿਆ ਜੋ।
ਲਿਖਾਈ ਨੂੰ ਕਰਾ ਦੂਗਾ ਬਾਈ,
ਉਹ ਚੱਲ
ਹਾਂ, ਲਿਖਾਈ ਕਰਾ ਦੇ ਬਸ।
ਕਰਾ ਦੂਗਾ ਬਾਈ,
ਆਹੋ,
ਕੋਈ ਨਹੀਂ ਯਾਰ।
ਕਰਾ ਦੂਗਾ ਲਿਖਾਈ।
ਹੋਰ ਫਿਰ ਮੈਂ ਹੁਣ ਜਮਾ ਨਾ ਮੈਨੂੰ ਵੀ ਰਗੜ ਜਾ, ਤਿੰਨ ਸੌ ਤੋਂ ਮੁੱਲ ਚ ਘਟਾ ਦਾ ਮੇਰੇ।
ਜਾ ਕੋਈ ਨੀ ਬਾਈ, ਕਰਾ ਦੂਗਾ ਲਿਖਾਈ।
ਨਹੀਂ ਨਹੀਂ, ਆਪੋ ਆਪਣੀ ਗੱਲ
ਲਓ ਵੀ ਸੌਦਾ ਹੋ ਗਿਆ।
ਨਹੀਂ, ਲਿਖਾਈ ਬਾਈ ਦੇ ਦੀ ਦੋ ਸੌ ਰੁਪਏ ਇਹਨੂੰ।
ਦਿੱਤੀ ਆ।
ਇਹਨੂੰ ਪੁੱਛ ਲਓ, ਇਹਨੂੰ ਪੁੱਛ ਲਓ।
ਤੇ ਬਾਈ ਬਾਈ ਪਹਿਲਾਂ ਵੀ ਬੱਕਰੀਆਂ ਰੱਖੀਆਂ
ਪੰਜ ਮਿੰਟ ਲੱਗ ਗਿਆ ਜਾਂ ਮੈਂ ਦੋ ਸੌ ਨੂੰ ਦੇ ਦੀ ਬਸ।
ਹਾਂਜੀ ਹਾਂਜੀ, ਹੈਗੀਆਂ ਤਿੰਨ ਚਾਰ ਹੀ।
ਕਿੰਨੀਆਂ ਕਾ ਪਹਿਲਾਂ?
ਹਾਂ ਲੈ ਫੇਰ ਪਾਰਸੂ ਬੰਦਾ ਹੈਗਾ ਕੋਈ, ਐ ਨਹੀਂ ਕੋਈ ਜਮਾ ਹੀ।
ਲਓ ਬਾਈ ਕੋਲੇ ਤਿੰਨ ਚਾਰ ਬੱਕਰੀਆਂ ਪਹਿਲਾਂ ਤੇ ਬਰਬਰੀ ਬੱਕਰੀ ਅੱਜ ਸੁਖਨਾ ਅਬਲੂ ਬੱਕਰਾ ਮੰਡੀ ਤੋਂ ਬਾਈ ਨੇ ਲਈ ਆ ਖਰੀਦ। ਸੋ ਦੋਸਤੋ, ਇਸੇ ਤਰ੍ਹਾਂ ਅਗਲੀ ਵੀਡੀਓ ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਬੱਕਰੀ ਵੀ ਚੰਗੀ ਹੈ ਬਾਈ ਯਾਰ।